ਉਹਨੇ ਆਪਣੀ ਕਹਾਣੀ ਦੱਸੀ, ਕਹਿੰਦੀ ਮੇਰਾ ਘਰ ਵਾਲਾ ਮਰ ਗਿਆ ਸੀਗਾ ਤੇ ਮੈਨੂੰ ਸਹੁਰੇ ਪਰਿਵਾਰ ਵਾਲੇ ਬਹੁਤ ਤੰਗ ਕਰਦੇ ਸੀਗੇ, ਇੱਥੋਂ ਤੱਕ ਕਿ ਉਹਨਾਂ ਨੇ ਗੁੰਡੇ ਵੀ ਭੇਜੇ ਮੈਨੂੰ ਘਰ ਚੋਂ ਕੱਢਣ ਲਈ। ਉਹ ਕਬਜ਼ਾ ਕਰਨਾ ਚਾਹੁੰਦੇ ਸੀਗੇ ਘਰ ਤੇ। ਤੇ ਮੈਂ ਤੁਹਾਡੀ ਅਖਬਾਰ 'ਚ ਉਹ ਕਵਿਤਾ ਪੜ੍ਹ ਲਈ। ਉਹ ਕਵਿਤਾ ਸੀਗੀ ਕਹਿ ਦਿਓ ਉਸ ਕੁੜੀ ਨੂੰ। ਕਹਿੰਦੀ ਉਹ ਕਵਿਤਾ ਪੜ੍ਹ ਕੇ ਮੈਂ ਇੰਨੀ ਤਕੜੀ ਹੋ ਗਈ ਤੇ ਮੈਂ ਕੋਠੇ ਤੇ ਚੜ੍ਹ ਕੇ ਲਲਕਾਰਾ ਮਾਰਿਆ ਵੀ ਆਜੋ ਜਿਹਨੇ ਆਉਣਾ। ਤੇ ਕਹਿੰਦੀ ਸੋ ਡਾਂਗ ਚੁੱਕ ਲਈ ਮੈਂ ਕੋਲ, ਤੇ ਉਹ ਤੋਂ ਬਾਅਦ ਕਹਿੰਦੀ ਕੋਈ ਮਤਲਬ ਹਟ ਗਏ ਮੈਨੂੰ ਤੰਗ ਕਰਨੋਂ। ਹੁਣ ਕਹਿੰਦੀ ਮੈਂ ਆਪਣੇ ਘਰ 'ਚ ਜਿਉਣੀ ਆ, ਆਕੜ ਨਾਲ ਜਿਉਣੀ ਆ। ਤੇ ਜਦੋਂ ਕਹਿੰਦੀ ਮੈਨੂੰ ਲੱਗਦਾ ਕੋਈ ਮੇਰੇ ਨਾਲ ਜ਼ਿਆਦਤੀ ਕਰ ਰਿਹਾ, ਮੈਂ ਪਰਸ 'ਚ ਕੱਟ ਕੇ ਪਾਈ ਹੋਈ ਆ ਤੁਹਾਡੀ ਉਹ ਕਵਿਤਾ, ਤੇ ਮੈਂ ਉਹ ਪੜ੍ਹ ਲੈਂਦੀ ਆ ਤੇ ਮੈਂ ਫਿਰ ਤਕੜੀ ਹੋ ਜਾਂਦੀ ਆ। ਇਸੇ ਕਵਿਤਾ ਬਾਰੇ ਗੱਲ ਕੀਤੀ ਪੰਜਾਬ ਐਜੂਕੇਸ਼ਨ ਬੋਰਡ ਦੇ ਚੇਅਰਪਰਸਨ ਸੀਗੇ ਤਜਿੰਦਰ ਕੌਰ। ਉਹ ਉਹ ਕਿਤਾਬ ਦਾ ਨਾਮ ਵੀ ਹੈਗਾ ਕਹਿ ਦਿਓ ਉਸ ਕੁੜੀ ਨੂੰ। ਹਾਂਜੀ, ਇਹ ਇਹ ਕਿਤਾਬ ਇਹ ਉਹ ਕਵਿਤਾ ਹੀ ਸੀਗੀ, ਉਸ ਕਵਿਤਾ ਤੇ ਹੀ ਹੈਗਾ ਕਹਿ ਦਿਓ ਉਸ ਕੁੜੀ ਨੂੰ। ਤੇ ਇਹ ਜਦੋਂ ਰਿਲੀਜ਼ ਹੋਈ ਨਾ, ਤੇ ਉਹਨਾਂ ਨੇ ਰਿਲੀਜ਼ ਆ ਕੇ ਕੀਤੀ ਇਹ, ਤੇ ਉਹ ਮਾਈਕ ਦੇ ਸਾਹਮਣੇ, ਮਤਲਬ ਰਿਕਾਰਡਡ ਹੈਗਾ ਵੀਡੀਓ, ਉਹ ਬੋਲੇ, ਕਹਿੰਦੇ ਇਹ ਕਵਿਤਾ, ਇਸ ਕਵਿਤਾ ਕਰਕੇ ਤਾਂ ਕਹਿੰਦੀ ਮੈਂ ਇੱਥੇ ਤੁਹਾਡੇ ਸਾਹਮਣੇ ਖੜੀ ਆ, ਇਹ ਇਹਨੇ ਹਨੇਰੇ ਚੋਂ ਚਾਨਣ ਚ ਮੈਨੂੰ ਇਸ ਕਵਿਤਾ ਨੇ ਲਿਆਂਦਾ ਸੀਗਾ। ਉਹਨਾਂ ਨੇ ਕਿਹਾ ਨਹੀਂ ਤਾਂ ਮੈਂ ਇੱਥੇ ਨਹੀਂ ਸੀ ਹੋਣੀ ਤੁਹਾਡੇ ਕੋਲੇ। ਕਹਿ ਦਿਓ ਉਸ ਕੁੜੀ ਨੂੰ ਕਮਜ਼ੋਰ ਹੋਇਆ ਨਾ ਕਰੇ, ਰੋ ਚੁੱਕੀ ਹੈ ਉਹ ਬਹੁਤ, ਹੁਣ ਹੋਰ ਰੋਇਆ ਨਾ ਕਰੇ। ਕਹਿ ਦਿਓ ਨੈਣਾਂ ਦੇ ਗੜਵੇ ਵਿੱਚ ਨਾ ਪਾਣੀ ਭਰੇ, ਕਹਿ ਦਿਓ ਨੈਣਾਂ ਦੇ ਗੜਵੇ ਵਿੱਚ ਨਾ ਪਾਣੀ ਭਰੇ, ਤੱਤਿਆਂ ਹੰਝੂਆਂ 'ਚ ਗੱਲ੍ਹਾਂ ਨੂੰ ਲੁਕੋਇਆ ਨਾ ਕਰੇ। ਕਹਿ ਦਿਓ ਫੁੱਲਾਂ ਨੂੰ ਵਾਪਸ ਕਰ ਦੇਵੇ ਸਾਰੀ ਤਰੇਲ, ਰੇਸ਼ਮੀ ਚੁੰਨੀ 'ਚ ਮਹਿਕਾਂ ਨੂੰ ਲੁਕੋਇਆ ਨਾ ਕਰੇ। ਕਹਿ ਦਿਓ ਉਸ ਕੁੜੀ ਨੂੰ ਕਮਜ਼ੋਰ ਹੋਇਆ ਨਾ ਕਰੇ। ਆਉਂਦੇ ਜਾਂਦੇ ਰਾਹੀਆਂ ਵਿੱਚੋਂ ਲੱਭੇ ਨਾ ਚਿਹਰਾ ਕੋਈ, ਕਹਿ ਦਿਓ ਬੂਹੇ ਦੇ ਉੱਤੇ ਇਉਂ ਖੜੋਇਆ ਨਾ ਕਰੇ। ਰਤਾ ਜਿੱਡੀ ਬਿੜਕ ਸੁਣ ਕੇ ਉੱਠ ਉੱਠ ਬੈਠੇ ਨਾ, ਰਾਤ ਭਰ ਪਲਕਾਂ 'ਚ ਤਾਰੇ ਉਹ ਪਰੋਇਆ ਨਾ ਕਰੇ। ਕਹਿ ਦਿਓ ਉਸ ਕੁੜੀ ਨੂੰ ਕਮਜ਼ੋਰ ਹੋਇਆ ਨਾ ਕਰੇ। ਗੂਗਲ ਕੋਲੋਂ ਰੋਜ਼ ਨਾ ਸਿਰਨਾਮਾ ਪੁੱਛੇ ਕਿਸੇ ਦਾ, ਗੂਗਲ ਕੋਲੋਂ ਰੋਜ਼ ਨਾ ਸਿਰਨਾਮਾ ਪੁੱਛੇ ਕਿਸੇ ਦਾ, ਲੰਮੇ ਲੰਮੇ ਖਤ ਈਮੇਲਾਂ 'ਚ ਢੋਇਆ ਨਾ ਕਰੇ। ਜਾਣ ਵਾਲੇ ਮੁੜ ਨਾ ਆਉਂਦੇ, ਚਿੱਤ ਨੂੰ ਸਮਝਾ ਲਵੇ, ਦਿਲ ਦੀਆਂ ਬਰੂਹਾਂ ਉੱਤੇ ਤੇਲ ਚੋਇਆ ਨਾ ਕਰੇ। ਤੇ ਜਿਹੜੀਆਂ ਲਾਈਨਾਂ ਖਾਸ ਤੌਰ ਤੇ ਕੁੜੀਆਂ ਦੇ ਉੱਤੇ ਅਸਰ ਕਰਦੀਆਂ ਨੇ, ਉਹਨਾਂ ਨੂੰ ਤਕੜਾ ਕਰਦੀਆਂ ਨੇ ਕਿ ਜ਼ੋਰ ਜ਼ਬਰ ਸਾਹਮਣੇ ਸਭ ਤੋੜ ਦੇਵੇ ਵਲਗਣਾ, ਜ਼ੋਰ ਜ਼ਬਰ ਸਾਹਮਣੇ ਸਭ ਤੋੜ ਦੇਵੇ ਵਲਗਣਾ, ਹਸਰਤਾਂ ਨੂੰ ਭੁੱਬਲਾਂ ਹੇਠਾਂ ਲੁਕੋਇਆ ਨਾ ਕਰੇ। ਨਾ ਸੜੇ ਨਾ ਜ਼ਹਿਰ ਪੀਵੇ, ਗਲ 'ਚ ਫੰਦਾ ਪਾਵੇ ਨਾ, ਨਾ ਸੜੇ ਨਾ ਜ਼ਹਿਰ ਪੀਵੇ, ਗਲ 'ਚ ਫੰਦਾ ਪਾਵੇ ਨਾ, ਸਿਰ ਝੁਕਾ ਕੇ ਕਾਤਲਾਂ ਅੱਗੇ ਖੜੋਇਆ ਨਾ ਕਰੇ। ਕਹਿ ਦਿਓ ਉਸ ਕੁੜੀ ਨੂੰ ਕਮਜ਼ੋਰ ਹੋਇਆ ਨਾ ਕਰੇ। ਹੋ ਸਕੇ ਤਾਂ ਲਿਖ ਲਵੇ ਉਹ ਆਪ ਹੀ ਆਪਣਾ ਨਸੀਬ, ਹੋ ਸਕੇ ਤਾਂ ਲਿਖ ਲਵੇ ਉਹ ਆਪ ਹੀ ਆਪਣਾ ਨਸੀਬ, ਇੱਕ ਬੇਵਫਾ ਲਈ ਇੱਕ ਉਮਰ ਖੋਇਆ ਨਾ ਕਰੇ। ਹੰਝੂਆਂ ਨੂੰ ਪੂੰਝ ਦੇ, ਖਿੜ ਖਿੜ ਕੇ ਹੱਸਣਾ ਸਿੱਖ ਲੈ। ਹੰਝੂਆਂ ਨੂੰ ਪੂੰਝ ਦੇ, ਖਿੜ ਖਿੜ ਕੇ ਹੱਸਣਾ ਸਿੱਖ ਲੈ। ਜ਼ਿੰਦਗੀ ਦੇ ਵੱਲ ਖੁੱਲਦਾ ਬਾਰ ਢੋਇਆ ਨਾ ਕਰੇ। ਕਹਿ ਦੇ ਉਸ ਕੁੜੀ ਨੂੰ ਕਮਜ਼ੋਰ ਹੋਇਆ ਨਾ ਕਰੇ। ਰੋ ਚੁੱਕੀ ਹੈ ਉਹ ਬਹੁਤ, ਹੁਣ ਹੋਰ ਰੋਇਆ ਨਾ ਕਰੇ।